ਤਾਜ਼ਾ ਮਾਮਲਾ ਜਲਾਲਾਬਾਦ ਹਲਕੇ ਦੇ ਪਿੰਡ ਚੱਕ ਸੋਤਰੀਆ ਉਰਫ ਬੰਦੀਵਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਪੰਜਾਬ ਦੇ ਸਾਬਕਾ ਜੰਗਲਾਤ ਮੰਤਰੀ ਹੰਸਰਾਜ ਜੋਸਨ ਦੇ ਭਰਾ ਹਰਭਗਵਾਨ ਜੋਸਨ ਦੇ ਵੱਲੋਂ ਪਿੰਡ ਦੇ ਕੁਝ ਲੋਕਾਂ ਦੇ ਉੱਪਰ ਜਾਨਲੇਵਾ ਹਮਲੇ ਦੇ ਆਰੋਪ ਲਗਾਏ ਗਏ ਹਨ। ਹਰਭਗਵਾਨ ਜੋਸਨ ਨੇ ਦੱਸਿਆ ਕਿ ਦਸ ਤੋਂ ਪੰਦਰਾਂ ਜਨਾਨੀਆਂ ਅਤੇ ਬੰਦਿਆਂ ਦੇ ਵੱਲੋਂ ਉਸ ਦੇ ਉੱਪਰ ਹਮਲਾ ਕੀਤਾ ਗਿਆ ਹੈ। ਹਰਭਗਵਾਨ ਜੋਸਨ ਨੇ ਇਹ ਵੀ ਦੱਸਿਆ ਕਿ ਇਹ ਪੂਰਾ ਘਟਨਾਕ੍ਰਮ ਉਹਨਾਂ ਦੀ ਜ਼ਮੀਨ ਦੇ ਕਿਨਾਰੇ ਲੱਗੇ ਦਰਖਤਾਂ ਨੂੰ ਲੈ ਕੇ ਹੋਇਆ ਹੈ। ਤਾਂ ਦੂਜੇ ਪਾਸੇ ਦੂਜੀ ਧਿਰ ਦੇ ਨਾਲ ਵੀ ਗੱਲਬਾਤ ਕਰਵਾਉਣੇ ਆ ਕਿ ਜੋ ਉਹਨਾਂ ਦੇ ਉੱਪਰ ਇਲਜ਼ਾਮ ਲੱਗੇ ਹਨ, ਕੀ ਉਹ ਵਾਜਬ ਨੇ। ਤਾਂ ਤਫਤੀਸ਼ੀ ਅਧਿਕਾਰੀਆਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਵਾਉਣੇ ਆ ਕਿ ਪੂਰਾ ਮਾਮਲਾ ਕੀ ਆ।
ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ ਤੁਹਾਡਾ?
ਹਰਭਗਵਾਨ ਜੋਸਨ, ਪਿੰਡ ਬੰਦੀਵਾਲਾ।
ਜੀ, ਕੀ ਗੱਲ ਹੋਈ ਹੈ?
ਵੈਸੇ ਤਾਂ ਮੈਂ ਕਾਂਗਰਸ ਪਾਰਟੀ ਨਾਲ ਬਿਲੋਂਗ ਕਰਨਾ ਔਰ ਆਪਣੀ ਪਾਰਟੀ ਦਾ ਬੜਾ ਜ਼ਿੰਮੇਵਾਰ ਆਦਮੀ ਹਾਂ।
ਜੀ। ਜੀ।
ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਫਾਜ਼ਿਲਕਾ ਵੀ ਮੈਂ
ਜੀ।
ਕੁਝ ਸਮੇਂ ਵਾਸਤੇ ਰਿਹਾ।
ਜੀ।
ਸੋ ਗੱਲਬਾਤ ਇਹ ਹੈਗੀ ਵੀ ਆ ਜਿਹੜਾ ਤੁਸੀਂ ਦੇਖ ਰਹੇ ਜੀ ਸਾਹਮਣੇ ਘੁਮਾ ਕੇ ਆਪਦਾ ਕੈਮਰਾ ਦੇਖੋ, ਇਹ ਮੇਰਾ ਖੇਤ ਹੈ।
ਜੀ।
ਮੇਰੇ ਖੇਤ ਦੇ ਕਿਨਾਰੇ ਤੇ ਕੁਝ ਦਰਖਤ ਲੱਗੇ ਹੋਏ ਨੇ।
ਜੀ।
ਦਰਖਤ ਦੇ ਉਹਨਾਂ ਦੇ ਨਾਲ ਜਿਹੜਾ ਹੈ ਅਗਲੇ ਪਾਸੇ ਇਹ ਪੰਜ ਚਾਰ ਘਰਾਂ ਦਾ ਜਿਹੜਾ ਹੈਗਾ ਉਹ ਮਕਾਨ ਨੇ।
ਜੀ।
ਮੈਂ ਹਮੇਸ਼ਾ ਇਹਨਾਂ ਨੂੰ ਬੇਨਤੀ ਕਰਦਾ ਰਿਹਾ ਕਿ ਸਾਡੇ ਖੇਤ ਦੇ ਵਿੱਚ ਕੋਈ ਕੰਡਾ, ਕੋਈ ਲੱਕੜ, ਕੋਈ ਇਹੋ ਜਿਹੀਆਂ ਚੀਜ਼ਾਂ ਨਾ ਸੁੱਟਿਆ ਕਰੋ ਜਿਹਦੇ ਨਾਲ ਸਾਡੇ ਖੇਤ ਵਿੱਚ ਸਾਨੂੰ ਖੇਤੀ ਕਰਨ 'ਚ ਔਖਿਆਈ ਹੋਵੇ, ਸਾਡੀ ਫਸਲ ਦੀ ਬਿਜਾਈ ਨਾ ਹੋ ਸਕੇ।
ਜੀ। ਜੀ।
ਕੱਲ੍ਹ ਮੈਂ ਆਪਦੇ ਖੇਤ 'ਚ ਕੰਮ ਕਰ ਰਿਹਾ ਸੀ, ਮੇਰਾ ਡਰਾਈਵਰ ਟਰੈਕਟਰ ਵਾਹ ਰਿਹਾ ਸੀ, ਮੇਰਾ ਬੇਟਾ ਮੇਰੇ ਨਾਲ ਸੀ ਔਰ ਇੱਕ ਦੋ ਜਿਹੜੇ ਸੀਰੀ ਨੇ ਮੇਰੇ ਉਹ ਵੀ ਮੇਰੇ ਨਾਲ ਸੀ। ਤਾਂ ਕੁਛ ਇਹਨਾਂ ਨੇ ਨਜਾਇਜ਼ ਸੱਟੇ ਹੋਏ ਸੀ ਇੱਥੇ ਕੰਡੇ ਵਗੈਰਾ ਹੋਰ ਲਿਆ ਕੇ ਲੱਕੜਾਂ ਲੁਕੜਾਂ। ਉਹ ਇਹਨਾਂ ਨੂੰ ਮੈਂ ਪਹਿਲਾਂ ਵੀ ਪੰਜ ਸੱਤ ਵਾਰ ਕਿਹਾ ਵੀ ਮੈਂ ਕਿਹਾ ਤੁਸੀਂ ਚੱਕੋ, ਸਾਡੇ ਖੇਤ 'ਚ ਨਾ ਗੰਦ ਪਾਇਆ ਕਰੋ।
ਜੀ।
ਮੇਰੇ ਕੋਈ ਰਿਪੀਟ ਤੋਂ ਰਿਪੀਟ ਕਈ ਵਾਰ ਕਰਨ ਦੇ ਬਾਵਜੂਦ ਜਦੋਂ ਇਹਨਾਂ ਨਾ ਚੱਕੇ ਤਾਂ ਅਸੀਂ ਉਹ ਚੱਕ ਕੇ ਪਾਸੇ ਸੱਟ ਦਿੱਤੇ ਜਾਂ ਲੈ ਜਾਓ ਤੁਸੀਂ ਆਪਦਾ ਜਿਹੜਾ ਸਮਾਨ ਹੈ ਤੁਹਾਡਾ।
ਜੀ।
ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਸਾਡਾ ਇਹਨਾਂ ਸਮਾਨ ਜਿਹੜਾ ਹੈ, ਆਹ ਲੱਕੜ ਵਗੈਰਾ ਜਾਂ ਕੰਡੇ ਕੁੰਡੇ ਜਿਹੜੇ ਬੰਨੇ ਉਹ ਚੱਕ ਕੇ ਬਾਹਰ ਸੱਟੇ, ਤਾਂ ਇਹ ਦਸ ਪੰਦਰਾਂ ਜਣੇ, ਜਿਹਦੇ 'ਚ ਕੋਈ ਛੇ ਸੱਤ ਜਨਾਨੀਆਂ ਸੀ, ਅੱਠ ਸੱਤ ਬੰਦੇ ਸੀ।
ਪਿੰਡ ਦੇ ਹੀ ਸੀਗੇ?
ਕੁਛ ਤਾਂ ਪਿੰਡ ਦੇ ਨੇ, ਕੁਛ ਮੈਨੂੰ ਐਂ ਲੱਗਦਾ ਵੀ ਅਣਪਛਾਤੇ ਜਿਹੇ ਨੇ, ਜਿਨ੍ਹਾਂ ਦੀ ਮੈਂ ਸ਼ਕਲ ਅਗਰ ਵੇਖ ਲਾਂ ਤੇ ਫਿਰ ਉਹਨਾਂ ਨੂੰ ਸਿਆਣ ਸਕਦਾ।
ਜੀ।
ਉਹ ਕੋਈ ਪਿੰਡ ਤੋਂ ਬਾਹਰ ਵੀ ਸੀ, ਜ਼ਿਆਦਾਤਰ ਪਿੰਡ ਦੇ ਸੀ।
ਜੀ।
ਔਰ ਇਹਨਾਂ ਨੇ ਅਚਾਨਕ ਸਾਡੇ ਤੇ ਧਾਵਾ ਬੋਲ ਦਿੱਤਾ। ਕਈਆਂ ਦੇ ਹੱਥ 'ਚ ਕੁਹਾੜੀ ਸੀ, ਕਿਸੇ ਦੇ ਹੱਥ 'ਚ ਗੰਡਾਸਾ ਸੀ, ਦੂਰੋਂ ਲਲਕਾਰੇ ਮਾਰੇ ਆਉਂਦੇ ਸੀ ਵੀ ਖੜ੍ਹ ਜਾ, ਤੈਨੂੰ ਅਸੀਂ ਚੁਕਾਉਣੇ ਆ, ਸਾਡਾ ਤੂੰ ਗੰਦ ਕਿਉਂ ਚੱਕਿਆ ਪਿਆ ਮੇਰੇ ਖੇਤ 'ਚ?
ਜੀ।
ਮੈਂ ਤਾਂ ਚੱਕ ਕੇ ਬਾਹਰ ਰੱਖਣਾ ਹੀ ਸੀ।
ਜੀ।
ਚਲੋ ਜਦੋਂ ਕਾਫੀ ਨੇੜੇ ਆ ਗਏ ਸਾਡੇ ਤੇ ਇਹਨਾਂ ਨੇ ਇੱਟਾਂ ਉੱਟਾਂ ਵਰਾਈਆਂ, ਹੋਰ ਵੀ ਕਾਫੀ ਡਾਂਗਾਂ ਸੋਟੇ ਖੜਕਾਏ ਤੇ ਅਸੀਂ ਭੱਜ ਕੇ ਆਪਦੇ ਖੇਤ ਤੋਂ ਬਾਹਰ ਨਿਕਲ ਗਏ।
ਆਪਦੀ ਜਾਨ ਬਚਾ ਕੇ ਆਪਦੇ ਘਰ ਨੂੰ ਵਾਪਸ ਚਲੇ ਗਏ।
ਜੀ।
ਤੁਸੀਂ ਕਿੰਨੇ ਸੀਗੇ?
ਪਰ ਇਹਨਾਂ ਸਾ- ਹਾਂਜੀ,
ਤੁਸੀਂ ਕਿੰਨੇ ਜਾਣੇ ਸੀ?
ਅਸੀਂ ਮੈਂ, ਮੇਰਾ ਲੜਕਾ, ਦੋ ਮੇਰੇ ਸੀਰੀ ਸੀ, ਇੱਕ ਡਰਾਈਵਰ ਸੀ।
ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੂੰ ਦਰਖਾਸਤ ਦਿੱਤੀ ਇਸ ਮਸ- ਮਸਲੇ ਦੀ?
ਵੇਖੋ, ਜਦੋਂ ਮੈਂ ਇੱਥੋਂ ਗਿਆ, ਜਦੋਂ ਮੈਂ ਆਪਦੀ ਜਾਨ ਬਚਾ ਕੇ ਇੱਥੋਂ ਨਿਕਲਿਆ, ਕਿਉਂਕਿ ਉਹ ਅਟੈਕ ਇਹੋ ਜਿਹਾ ਸੀ ਵੀ ਉਹ ਜਿਸ ਤਰ੍ਹਾਂ ਜਿਵੇਂ ਕਿਸੇ ਨੂੰ ਕੋਈ ਕਤਲ ਕਰਨਾ ਹੁੰਦਾ ਹੈ। ਇੱਕ ਆਮ ਆਦਮੀ ਆਪਦੇ ਖੇਤ 'ਚ ਕੰਮ ਕਰ ਰਿਹਾ ਹੈ, ਆਪਦੇ ਧੰਦੇ ਦੇ ਵਿੱਚ, ਆਪਦੇ ਕੰਮ 'ਚ ਮਸ਼ਰੂਫ ਹੈ, ਤੇ ਉਹਦੇ ਉੱਤੇ ਯਕਦਮ ਬੰਦੇ ਕੋਈ ਪੰਦਰਾਂ ਵੀਹ ਲਿਆ ਕੇ ਅਟੈਕ ਕਰ ਦੇਣਗੇ ਤੇ ਮਾਰਨ ਤੋਂ ਕੀ ਘੱਟ ਹੈ।
ਜੀ। ਜੀ।
ਤਾਂ ਉਸ ਤੋਂ ਬਾਅਦ ਮੈਂ ਜਿਹੜਾ ਹੈ ਜਾ ਕੇ ਥਾਣੇ ਇਤਲਾਹ ਕੀਤੀ। ਉਹਨਾਂ ਕਿਹਾ ਵੀ ਸਾਨੂੰ ਦਰਖਾਸਤ ਦਿਓ। ਲਿਖਤੀ ਤੌਰ ਤੇ ਸਾਰਾ ਕੁਝ ਉਹਨਾਂ ਨੂੰ ਮਜ਼ਮੂਨ ਜਿਹੜਾ ਬਣਾ ਕੇ ਮੈਂ ਉਹਨਾਂ ਨੂੰ ਦਿੱਤਾ।
ਜੀ, ਹੁਣ ਕੀ ਮੰਗ ਕੀ ਕਰਦੇ ਹੋ?
ਮੈਂ ਤਾਂ ਪ੍ਰਸ਼ਾਸਨ ਤੇ ਵੀ ਮੰਗ ਕਰਾਂਗਾ, ਤੁਸੀਂ ਤੁਹਾਡੇ ਸਾਹਮਣੇ ਤੁਸੀਂ ਦੇਖ ਲਓ।
ਨਹੀਂ, ਜਿਹੜੀ ਆ ਜਗ੍ਹਾ ਖਾਲੀ ਪਈ ਹੈ, ਇਹ ਜ਼ਮੀਨ ਤੁਹਾਡੀ?
ਇਹ ਜ਼ਮੀਨ ਮੇਰੀ ਹੈ, ਮੈਂ ਮਾਲਕ ਹਾਂ।
ਜੀ, ਜਿਹੜੇ ਆ ਦਰਖਤ ਵਿੱਚ ਸਿੱਟੇ ਪਏ ਨੇ ਇਹ ਕਿਹਨਾਂ ਦੇ ਨੇ?
ਉਹ ਸਭ ਮੇਰੇ ਹੀ ਲਾਏ ਹੋਏ ਨੇ, ਅਸੀਂ ਪੱਟ ਕੇ ਆਦੇ ਕੁਝ ਚੱਕ ਲਿਆ, ਕੁਝ ਚੱਕਣ ਵਾਲੇ ਰਹਿੰਦੇ ਨੇ।
ਜੀ।
ਇੱਕ ਦਰਖਤ ਨਜਾਇਜ਼ ਵੈਸੇ ਇਹਨਾਂ ਨੇ ਆ ਪੱਟਿਆ ਸਾਡਾ, ਉਹ ਸਾਡਾ ਪੱਟ ਕੇ ਨਾ ਇੱਥੇ ਸੱਟਿਆ।
ਜੀ। ਜੀ।
ਅਸੀਂ ਇਹ ਚੱਕਣਾ ਸੀ, ਪਰ ਇਹ ਆਂਹਦੇ ਸਾਨੂੰ ਚਾਹੀਦਾ, ਮੈਂ ਲੈ ਚਲ ਜਾਣਾ।
ਜੀ, ਜਿਹੜੇ ਆ ਚਾਰ ਦੀਵਾਰੀ ਕੀਤੀ ਆ, ਜਿਹੜੇ ਮੰਨ ਲਓ ਖੰਭੇ ਇੱਥੇ ਪੱਟੇ ਗਏ ਨੇ, ਖੰਭੇ ਪੱਟੇ ਗਏ ਨੇ, ਇਹ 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 ਤੁਸੀਂ ਇੱਥੇ ਫਿਰ ਕਿਉਂ, ਫਿਰ ਤੁਸੀਂ ਆਹ ਪੈਲੀ ਕਿਉਂ ਨਹੀਂ ਵਾਹੀ?
ਇਹ ਜਦੋਂ ਅਸੀਂ ਥਾਣੇ ਇਤਲਾਹ ਦੇਣ ਵਾਸਤੇ ਚਲੇ ਗਏ ਤਾਂ ਇਹਨਾਂ ਨੇ ਕੀ ਕੀਤਾ, ਬੰਦੇ ਨਾਲ ਲੈ ਕੇ ਪਹਿਲਾਂ ਤਾਂ ਮੇਰੇ ਦੁਆਲੇ ਹੋਏ ਡਾਂਗਾ ਮਾਰਨ ਵਾਸਤੇ ਮਾਰਨ ਵਾਸਤੇ, ਤੇ ਜਦੋਂ ਮੈਂ ਥਾਣੇ ਚਲਾ ਗਿਆ ਤੇ ਉਸ ਤੋਂ ਬਾਅਦ ਚੱਕ ਕੇ ਮੇਰਾ ਹੀ ਸਮਾਨ, ਮੇਰੀਆਂ ਹੀ ਇਹ ਤੋਂ ਖੰਭਾਂ ਤੇ ਲੋਹੇ ਦੀਆਂ ਰਾਡਾਂ ਪੱਟ ਕੇ, ਜਿਹੜੀਆਂ ਅਸੀਂ ਖੇਤ ਦੀ ਰਾਖੀ ਵਾਸਤੇ ਲਾਣੇ ਦੇ ਤਾਰਾਂ, ਉਹ ਚੱਕ ਕੇ ਮੇਰੇ ਹੀ ਖੇਤ ਦੇ ਵਿੱਚ ਵਾਰ ਕਰਨ ਲੱਗ ਪਏ ਤੇ ਨਾਲ ਵੱਟਾਂ ਪਾਉਣ ਲੱਗ ਪਏ।
ਜੀ। ਜੀ।
ਇਹਨਾਂ ਨੂੰ ਅੱਜ ਥਾਣੇਦਾਰ ਨੇ ਵੀ ਪੁ- ਬੁਲਾ ਕੇ ਪੁੱਛਿਆ ਵੀ ਲਿਆਓ ਵੀ ਤੁਹਾਡੀ ਇੱਥੇ ਕੋਈ ਮਾਲਕੀ ਹੈਗੀ ਹੈ, ਤੁਸੀਂ ਇਹ ਜ਼ਮੀਨ ਦੇ ਮਾਲਕ ਹੈਗੇ ਜੇ? ਉਹ ਕੋਈ ਲਿਆਓ ਕਾਗਜ਼ ਪੱਤਰ ਤਾਂ ਮੈਨੂੰ ਵਿਖਾ ਦਿਓ ਜਾ ਕੇ ਤੁਸੀਂ ਤੇ
ਜੀ। ਪਿੰਡ ਕਿਹੜਾ ਜੀ?
ਸਿੰਘ ਹੈ ਜੀ, ਪਿੰਡ ਚੱਕ ਸੋਤਰੀਆ ਬੰਦੀ ਵਾਲਾ ਜੀ।
ਖੇਤ ਦੇ ਵਿੱਚ।
ਤੁਹਾਡੇ ਤੇ ਇਹ ਇਲਜ਼ਾਮ ਲਾਏ ਗਏ ਨੇ ਹਰਭਗਵਾਨ ਜੋਸਨ ਵੱਲੋਂ ਕਿ ਤੁਸੀਂ ਉਹਨਾਂ ਦੀ ਪੈਲੀ ਤੇ ਨਜਾਇਜ਼ ਕਬਜ਼ਾ ਕਰਕੇ ਪਹਿਲਾਂ ਤਾਂ ਅ, ਦਰਖਤਾਂ ਨੂੰ ਲੈ ਕੇ ਕੱਲ ਉਹਨਾਂ ਦੇ ਅ, ਹਮਲਾ ਕੀਤਾ, ਉਸ ਤੋਂ ਬਾਅਦ ਤੁਸੀਂ ਆ ਜਿਹੜੇ ਖੰਭੇ ਲੱਗੇ ਨੇ ਉਹਨਾਂ ਦੇ ਹੀ ਪੱਟ ਕੇ ਤੇ ਉਹਨਾਂ ਦੇ ਅ, ਬੰਨਾ ਪਾ ਕੇ ਤੇ ਪਰਾਂ ਲਗਾਏ ਨੇ।
ਵੇਖੋ ਜੀ, ਮੈਂ ਕੱਲ ਅਸੀਂ ਗਏ ਸੀ ਗਜਨੀ ਵਾਲੇ ਝੋਨਾ ਲਾਉਣ, ਸਾਨੂੰ ਹੋ ਗਏ ਨੇ ਪੰਦਰਾਂ ਦਿਨ।
ਜੀ।
ਅਸੀਂ ਸਵੇਰੇ ਜਾਈਦਾ ਸੱਤ ਵਜੇ, ਰਾਤ ਆਈਦਾ ਸਾਢੇ ਨੌ ਦਸ ਵਜੇ ਲਗਭਗ।
ਜੀ।
ਬਾਹਮਣੀ ਤੋਂ ਜਾਈਦਾ, ਡੇਲੀ ਅਪ ਡਾਊਨ ਕਰੀਦਾ ਜੀ।
ਜੀ।
ਇਹਨਾਂ ਨੇ ਸਾਡੀ ਗੈਰ ਹਾਜ਼ਰੀ ਦੇ ਵਿੱਚ ਜੀ, ਮੇਰੇ ਘਰ ਦੇ ਘਰੇ ਇਕੱਲੇ ਸੀ ਜੀ, ਇਹਨਾਂ ਬਦ ਸਲੂਕੀ ਕੀਤੀ, ਐਡੇ ਮਾੜੇ ਸ਼ਬਦ ਬੋਲੇ ਕਿ ਦੱਸਣ ਯੋਗ ਨਹੀਂ ਹੈਗੇ ਇਸ ਇਨਸਾਨ ਨੇ।
ਜੀ।
ਠੀਕ ਹੈ ਜੀ। ਫਿਰ ਇਹ ਰੁੱਖ ਪੱਟਿਆ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਟਰੈਕਟਰ ਨਾਲ ਖਿੱਚ ਕੇ ਲੈ ਗਿਆ, ਉਹ ਟੋਏ ਵੱਜੇ ਪਏ ਇਧਰ ਵੀ ਆ ਕੋਠੇ ਤੇ ਸਾਹਮਣੇ, ਉਹ ਆਪਦੇ ਘਰੇ ਲੈ ਗਿਆ ਚੱਕ ਤੇ। ਜੇ ਲੱਕੜ ਬਾਲਣ ਜਿੰਨਾ ਵੀ ਪਿਆ ਸੀ ਜੀ ਸਾਹਮਣੇ ਇੱਥੇ ਆ ਸਾਰਾ ਟਰੈਲੀ 'ਚ ਪਾ ਕੇ ਸਭ ਘਰੇ ਲੈ ਗਿਆ ਜੀ।
ਜੀ।
ਆਹ ਜਿਹੜੀ ਵਾੜ ਦੇ ਕੰਡੇ ਨੇ ਚੱਕ ਕੇ ਇੱਥੋਂ ਸਿੱਟੇ ਗਏ ਨੇ, ਇਧਰ ਸੀਗੇ ਆ ਨਾਲ ਇਹਨਾਂ ਰੱਖੇ ਹੋਏ ਸੀਗੇ ਆਪਦੇ ਜੀ।
ਇਹ ਇੰਨੇ ਹੀ ਘਟੀਆ ਸ਼ਬਦ ਬੋਲਦਾ ਹੈ। ਸਵੇਰੇ ਇਹਦੇ ਭਰਾ ਵੀ ਸਾਰੇ ਆਏ ਰਹੇ ਨੇ ਇੱਥੇ, ਉਹਨਾਂ ਵੀ ਇਹਦੇ ਨਾਲ ਕੁੱਤੇ ਖਾਣੀ ਇੰਨੀ ਕੀਤੀ ਬੇਹੱਦੋਂ ਜ਼ਿਆਦਾ।
ਆਹ ਜਿਹੜਾ ਤੁਹਾਡੇ ਬੈਕ ਸਾਈਡ ਤਿੰਨ ਕੋਣਾ ਟੋਟਾ ਜ਼ਮੀਨ ਦਾ, ਇਹ ਤੁਸੀਂ ਬਣਾਇਆ?
ਇਹਦੇ ਇਹਦੇ ਕੋਲ ਨਾ ਜੀ ਇਹ ਸਾਰਾ ਪਿੰਡ ਹੀ ਤਕਰੀਬਨ ਦੇ ਸ਼ਾਮਲਾਟ ਚ ਹੈਗਾ ਜੀ, ਸਾਰਾ ਹੀ ਪਿੰਡ।
ਜੀ
ਅਸੀਂ ਬੈਠੇ, ਇਹ ਵੀ ਬੈਠੇ ਨੇ ਵਿੱਚ।
ਜੀ।
ਇਹਦੇ ਕੋਲ ਮਾਲਕੀ ਇੱਧਰ ਹੈਗੀ ਹੈ ਜੀ, ਅੱਗੇ ਵੀ ਇਹ ਨੇ। ਉਹ ਸਾਹਮਣੇ ਤੁਸੀਂ ਦਿਖਾ ਸਕਦੇ ਹੋ ਕਿ ਡਰੇਨ ਦੇ ਸਾਹਮਣੇ ਉਹ ਦਿਸ ਰਿਹਾ ਜੀ ਸਾਹਮਣੇ ਡਰੇਨ ਦੀ ਵੀ ਇਹਨੇ ਬਿਨਾਂ ਨਜਾਇਜ਼ ਹੀ ਇਹ ਕ- ਕਟਾਈ ਕੀਤੀ ਏ।
ਨਾਲੀ ਨਾਲ ਦੋ ਦੋ ਤਿੰਨ ਕਨਾਲ ਕੱਟੀ ਪਈ।
ਉਧਰ ਵੀ ਜਿੰਨੇ ਘਰ ਲੋਕ ਬਾਲਣ ਸੁੱਟ ਰੱਖਦੇ ਸੀਗੇ, ਅੱਗ ਲਾ ਕੇ ਇਹਨੇ ਸਾੜਿਆ ਤੇ ਉਹ ਚੱਕ ਕੇ ਤੇ ਉਹ ਪਟ ਪਟੜੀ ਸਾਰੀ ਵੱਢੀ ਪਈ ਉਧਰ ਵੀ। ਤੇ ਸਾਡੇ ਨਾਲ ਵੀ ਨਜਾਇਜ਼ ਵੱਢ ਵੱਢ ਕੇ ਜਗ੍ਹਾ ਜਿਹੜੀ ਸਾਡੇ ਸਾਨੂੰ ਲਗਭਗ ਅੱਸੀ ਦੇ ਇਸ ਪਿੰਡ 'ਚ ਰਹਿ ਰਹੇ ਹਾਂ ਜੀ।
ਇਹ ਆ ਫਿਰਨੀ ਦੇ ਥਾਂ ਹੈ।
ਅ- ਇਹ ਫਿਰਨੀ ਅੱਜ ਇੱਥੇ ਨਿਸ਼ਾਨ ਲੱਗੇ ਖੜੇ ਨੇ, ਇੱਥੇ ਚਾਰ ਕਰਮਾਂ ਦੀ ਸਰਕਾਰੀ ਫਿਰਨੀ ਹੈਗੀ ਜੀ ਪੱਕੀ ਜੀ, ਜੋ ਕਾਗਜ਼ਾਂ 'ਚ ਇਹਨਾਂ ਨੂੰ।
ਇਹ ਨਿਸ਼ਾਨ ਕਿਹਨੇ ਲਾਏ? ਤੁਸੀਂ ਲਾਏ ਨੇ ਕੱਲ?
ਹਾਂਜੀ, ਇਹ ਇਹ ਜੀ
ਤੁਸੀਂ ਲਾਏ ਨੇ?
ਪਹਿਲਾਂ ਸ਼ੁਰੂ ਤੋਂ ਲੱਗੇ ਹੋਏ ਨੇ, ਇਹ ਪੱਕੀ ਫਿਰਨੀ ਹੈਗੀ।
ਇਹ ਪਹਿਲਾਂ ਲੱਗੇ ਹੋਏ ਸੀਗੇ ਜੀ, ਇਹ ਫਿਰਨੀ ਸੀਗੀ ਜੀ। ਫਿਰ ਇਹਨਾਂ ਨੇ ਕੱਲ ਕਿਹਾ ਵੀ ਇੱਥੋਂ ਛੱਡੋ ਤੁਸੀਂ, ਇਹਨਾਂ ਲਾਏ ਨੇ ਜੀ।
ਇਹ ਖੰਭੇ ਕਿਹਨਾਂ ਲਾਏ ਨੇ?
ਹਾਂਜੀ, ਖੰਭਾ ਰਲ ਖੰਭੇ ਸਾਰੇ ਰਲ ਕੇ ਲਾਏ ਸੀ ਜੀ।
ਇਹ ਖੰਭੇ ਕਿਹਨਾਂ ਲਾਏ?
ਖੰਭੇ ਅਸੀਂ ਲਾਏ ਨੇ ਤੇ ਜਦੋਂ ਹੱਦ ਤੋਂ ਵੱਧ ਕੱਟ ਤੇ ਚੜ ਚੱਲਿਆ, ਸਾਨੂੰ ਧਮਕੀਆਂ ਤੇ ਸੋਟੀਆਂ ਮਾਰਦਾ।
ਹਾਂਜੀ, ਜਦੋਂ ਇਹ ਜ- ਹੱਦ ਬਾਦ ਵੱਢੀ ਜਾਂਦਾ, ਅੱਗੇ ਨਾਲ ਨਾਲ ਕਹਿੰਦਾ ਵੀ ਮੈਂ ਕਮਰਿਆਂ ਤਿੱਕਣ ਮੇਰੀ ਜਗ੍ਹਾ ਉੱਥੋਂ ਤਿੱਕਣ ਹੈਗੀ ਜੀ, ਇਹ ਸਾਰੀ ਦੇਸ਼ ਸ਼ਾਮਲਾਟ ਹੈਗੀ।
ਪਰ ਉਹ ਕਹਿੰਦੇ ਇਹ ਤਾਂ ਜ਼ਮੀਨ ਮੇਰੀ ਮਾਲਕੀ।
ਉਹਨੇ ਕਿਹਾ ਮਾ- ਮਾਲਕੀ ਦੇ ਕਾਗਜ਼ ਲਿਆ ਕੇ ਵਿਖਾਵੇ, ਆਦੀ ਨਿਸ਼ਾਨਦੇਹੀ ਕਰਾ ਲਵੇ ਜੀ।
ਕੋਈ ਮਾਲਕੀ ਨਹੀਂ, ਇਹਦੇ ਕਾਗਜ਼ ਉਹ ਦੇ ਤੇ ਰਿਸ਼ਤੇਦਾਰ ਵਿਖਾਵੇ।
ਜੀ।
ਇਹ ਪੁਲਿਸ ਆਈ ਹੈ ਜੀ, ਪੁਲਿਸ ਨੇ ਦੋਵਾਂ ਪਾਰਟੀਆਂ ਨੂੰ ਬੁਲਾਇਆ ਸੀਗਾ, ਉੱਥੇ ਬਿਆਨ ਸਾਡੇ ਵੀ ਦਰਜ ਕੀਤੇ, ਇਹਨਾਂ ਦੇ ਵੀ।
ਪੁਲਿਸ ਆਈ ਸਵੇਰੇ?
ਕੱਲ ਐਪਲੀਕੇਸ਼ਨ ਦੇ ਕੇ ਆਏ ਜੀ, ਦਰਖਾਸਤ ਸਾਡੇ ਵਿਰੁੱਧ ਜੀ, ਵੀ ਸਾਡੇ ਨਾਲ ਧੱਕਾ ਕਰਦੇ ਜੀ। ਅਸੀਂ ਇਹਨੂੰ ਇਹ ਹੱਥ ਜੋੜੀ ਦਾ ਵੀ ਆਪਾਂ ਗੁਆਂਢ ਮੱਥੇ ਹੈਗੇ, ਵੀ ਸਾਡਾ ਤੁਸੀਂ ਨੁਕਸਾਨ ਨਾ ਕਰਿਆ ਕਰੋ। ਇਹ ਜਾਣ ਬੁੱਝ ਕੇ ਅੱਗੇ ਵੀ ਉਹ ਚਾਰ ਦਰਖਤ ਉੱਥੋਂ ਕੱਟੇ ਜੋ ਸਾਹਮਣੇ ਤੁਸੀਂ ਉਹ ਦਿਖਾ ਦਿਓ ਜੀ, ਉਹ ਟੋਏ ਵੱਜੇ ਖੜੇ, ਬਕੈਨ ਮੁੱਢ ਟਰੈਕਟਰ ਨਾਲ ਪੱਟ ਕੇ ਲੈ ਗਿਆ।
ਸਾਰੇ ਪੱਟ ਕੇ ਲੈ ਗਿਆ ਉਹਨਾਂ ਖੇਤ ਵੱਢ ਕੇ ਲੈ ਗਏ।
ਸਵੇਰੇ ਸੋਹਣਾ ਚੱਕਦਾ ਜਾ ਕੇ ਮੇਰੇ ਦਰਖਤ ਹੀ ਮੇਰੇ ਨੇ, ਮੈਂ ਤਾਂ ਲੈ ਹੀ ਕੋਈ ਨਹੀਂ ਗਿਆ।
ਜਿਹੜੀ ਗੱਲ ਉਹਨਾਂ ਨੇ ਕੀਤੀ ਹੈ ਵੀ ਦਸ ਪੰਦਰਾਂ ਬੰਦਿਆਂ ਨੇ ਮੇਰੇ ਤੇ ਕਾਤਲਾਨਾ ਹਮਲਾ ਕੀਤਾ, ਉਹ ਸਹੀ ਹੈ ਗਲਤ ਹੈ?
ਉਹ ਆ ਗੁਰਦੁਆਰਾ ਸਾਹਮਣੇ ਹੈ ਜੀ, ਆ ਸੁਖਮਣੀ ਸਾਹਿਬ ਗੁਰਦੁਆਰਾ ਸਾਹਮਣੇ ਜੀ।
ਕੋਈ ਨਹੀਂ, ਇੱਕ ਇੱਥੇ ਮਾਤਾ ਹੈਗੀ ਬਜ਼ੁਰਗ, ਇੱਕ ਮੈਂ ਸੀ ਤੇ ਇੱਕ ਮਾਤਾ ਸੀ, ਅਸੀਂ ਦੋਨੇ ਜਣੀਆਂ ਸੀ ਨਾ।
ਇੱਕ ਇਹ ਮੇਰੇ ਘਰ ਦੇ ਹੈ ਜੀ, ਇੱਕ ਇੱਥੇ ਮਾਤਾ ਬਜ਼ੁਰਗ ਹੈਗੀ, ਬਾਕੀ ਸਾਰੇ ਲੋਕ ਝੋਨਾ ਲਾਉਣ ਜਾਂਦੇ, ਸਵੇਰੇ ਜਾਂਦੇ, ਰਾਤ ਨੂੰ ਆਉਂਦੇ ਜੀ।
ਉਹਨੇ ਕਿਹਾ ਵੀ ਤੂੰ ਸਾਡੇ ਦਰਖਤ ਨਾ ਕੱਟ। ਝੋਨਾ ਲਾਉਣ ਜਾ ਕੋਈ ਆ ਸਾਡੇ ਆਂਢ ਗੁਆਂਢ ਕੋਈ ਪਰਿਵਾਰ ਨਹੀਂ।
ਪਰ ਉਹਨਾਂ ਕੋਲ ਇੱਕ ਵੀਡੀਓ ਵੀਡੀਓ ਤਾਂ ਘੱਟੋ ਘੱਟ ਪੰਦਰਾਂ ਤੋਂ ਵੀਹ ਅ, ਬੰਦੇ ਜਿਹੜੇ ਬੁੜੀਆਂ ਬੰਦੇ ਜਿਹੜੇ ਉਦੋਂ ਉਸ ਟਾਈਮ ਇੱਥੇ ਸੀ।
ਉਹ ਪੰਦਰਾਂ ਵੀਹ ਅੱਜ ਦੇ
ਅੱਜ ਅੱਜ ਦੀ ਕੱਲ ਦੀ ਜੀ,
ਕੱਲ
ਅੱਜ ਦੇ ਕੱਲ
ਕੱਲ ਦੀ।
ਕੱਲ ਇਹ ਕਿੰਨੇ ਵਜੇ ਦਾ ਰੋਲਾ ਜੀ, ਆਪਾਂ ਤੇ ਇਹ ਵੀ ਨਹੀਂ ਪਤਾ ਜੀ ਕਿੰਨੇ ਵਜੇ ਦਾ ਵਾਕਿਆ ਹੈਗਾ ਜੀ।
ਸ਼ਾਮ ਦੇ ਰਾਤ ਦਸ ਵਜੇ ਆਏ।
ਅਸੀਂ ਤਾਂ ਅਸੀਂ ਨਾ ਵੀ ਗਜਨੀ ਵਾਲ ਅੱਗੇ ਤਾਰਾਂ ਦੇ ਬਾਰਡਰ ਤੇ ਜਾਈਦਾ ਜੀ, ਰਾਤ ਨੂੰ ਅੱਜ ਸਾਢੇ ਨੌ ਪੌਣੇ ਦਸ ਵਜੇ ਇੱਥੇ ਘਰੇ ਆਈਦਾ ਜੀ ਰਾਤ ਨੂੰ।
ਬੰਦੀ ਵਾਲੇ ਪਿੰਡ ਦੇ ਵਿੱਚ ਕੱਲ੍ਹ ਸ਼ਾਮ ਨੂੰ ਕੋਈ ਰੌਲਾ ਹੋਇਆ, ਜਿਸ ਦੇ ਵਿੱਚ ਸਾਬਕਾ ਮੰਤਰੀ ਹੰਸਰਾਜ ਜੋਸਨ ਦਾ ਭਰਾ ਹਰਭਗਵਾਨ ਜੋਸਨ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਉਸ ਤੇ ਜ਼ਮੀਨ ਦੇ ਵਿੱਚ ਦਰੱਖਤਾਂ ਨੂੰ ਲੈ ਕੇ ਕਿਸੇ ਗੁਆਂਢੀਆਂ ਨਾਲ ਕੋਈ ਰੌਲਾ ਹੋਇਆ ਤੇ ਉਹਨਾਂ ਤੇ ਜਾਨਲੇਵਾ ਹਮਲਾ ਹੋਇਆ। ਤੁਸੀਂ ਗਏ ਹੋ ਮੌਕੇ ਤੇ?
ਹਾਂਜੀ, ਇਹ ਇਸ ਮਾਮਲੇ ਸੰਬੰਧੀ ਸਾਡੇ ਕੋਲ ਦੋਨਾਂ ਧਿਰਾਂ ਦੀਆਂ ਐਪਲੀਕੇਸ਼ਨਾਂ ਆਈਆਂ ਸੀ।
ਜੀ।
ਇਸ ਸੰਬੰਧੀ ਮੈਂ ਅੱਜ ਮੌਕੇ 'ਤੇ ਗਿਆ। ਜਿਹੜਾ ਹੈਗਾ ਇਹ ਆਪਦੇ ਖੇਤ 'ਚ ਵਾਹ ਰਿਹਾ ਸੀ ਤੇ ਉਹ ਨਾਲ ਕਿਤੇ ਦੂਸਰੀ ਧਿਰ ਦੇ ਘਰ ਹੈਗੇ ਨੇ, ਉਹਨਾਂ ਕੋਲ ਰੁੱਖ ਵਗੈਰਾ ਲੱਗੇ ਸੀ, ਉਹ ਪੁੱਟਿਆ ਗਿਆ ਕਿਤੇ।
ਜੀ।
ਇਸ ਕਰਕੇ ਦੂਜੀ ਧਿਰ ਨੇ ਵੀ ਇਹਨਾਂ ਖਿਲਾਫ ਐਲੀਗੇਸ਼ਨ ਲਾਏ ਸੀ, ਇਹਨਾਂ ਨੇ ਉਹਨਾਂ ਦੇ ਖਿਲਾਫ ਲਾਏ ਸਨ।
ਜੀ। ਜੀ।
ਇੱਦਾਂ ਨੂੰ ਮੌਕੇ ਜਾ ਕੇ ਪੜਤਾਲ ਕੀਤੀ ਗਈ ਹੈ, ਜਿਹਨਾਂ ਸਹਿਮਤੀ ਨਾਲ ਆਪਦਾ ਜਿਹੜਾ ਹੈਗਾ ਸ਼ਾਮ ਪੰਜ ਵਜੇ ਦਾ ਟਾਈਮ ਲਿਆ, ਕਹਿੰਦਾ ਉਸ ਤੋਂ ਬਾਅਦ ਕਹਿੰਦਾ ਗੱਲ ਕਰਾ।
ਪਰ ਉਹ ਕਹਿੰਦੇ ਸਾਡੇ ਤੇ ਜਾਨਲੇਵਾ ਹਮਲਾ ਹੋਇਆ।
ਹਮਲੇ ਵਾਲੀ ਕੋਈ ਗੱਲ ਨਹੀਂ, ਨਾ ਹੀ ਕੋਈ ਸੱਟ ਹੈਗੀ, ਨਾ ਹੀ ਕੋਈ ਐਡਮਿਟ ਹੋਇਆ ਇਸ।